ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਵੇਖ ਰਹੇ ਹੋ, ਪੇਜ ਨੂੰ ਲਾਈਕ ਕਰ ਲਿਓ। ਤੁਹਾਡੇ ਘਰ ਦੇ ਵਿੱਚ ਕੋਈ ਵੀ ਜਾਨਵਰ ਹੈ, ਗਾਂ, ਮੱਝ ਹੈ ਜਾਂ ਛੋਟੇ ਜਾਨਵਰ ਨੇ, ਕੁੱਤੇ, ਬਿੱਲੇ, ਖਰਗੋਸ਼, ਉਹਦੀ ਪੂਰੀ ਜਾਣਕਾਰੀ, ਬੱਕਰੀਆਂ ਵਗੈਰਾ ਨੇ, ਇਸ ਪੇਜ ਤੇ ਮਿਲਣੀ ਹੈ। ਅੱਜ ਤੁਹਾਨੂੰ ਦੱਸਾਂਗੇ ਸੱਤ ਦਵਾਈਆਂ ਦੀ ਜਾਣਕਾਰੀ, ਜਿਹੜੇ ਮੇਰੇ ਵੀਰ ਇੰਜੈਕਸ਼ਨ ਵਗੈਰਾ ਨਹੀਂ ਲਗਾਉਣਾ ਜਾਣਦੇ ਤੇ ਉਹਨਾਂ ਦੇ ਜਾਨਵਰ ਦੀ ਇਲਾਜ ਸੰਬੰਧੀ ਬਚਾਓ। ਜਿਵੇਂ ਵੀਰੋ ਸਭ ਤੋਂ ਪਹਿਲਾਂ ਆ ਜਾਂਦਾ ਹਾਈਟੈਕ। ਇਹ ਵੀਰੋ ਡੀਵਰਮਿੰਗ ਵਿੱਚ ਯੂਜ਼ ਹੁੰਦਾ, ਜਿੱਥੇ ਤੁਹਾਡੇ ਘਰ ਦੇ ਵਿੱਚ ਛੋਟੇ ਜਾਨਵਰ ਨੇ, ਜਿਵੇਂ ਕੁੱਤੇ ਵਗੈਰਾ ਹੋ ਗਏ, ਬਿੱਲੀਆਂ ਹੋ ਗਈਆਂ, ਖਰਗੋਸ਼ ਵਗੈਰਾ ਹੋ ਗਏ, ਬੱਕਰੀਆਂ ਦੇ ਬੱਚੇ ਹੋ ਗਏ, ਕਟਰੂ ਬੱਛੂ ਦੇ ਛੋਟੇ ਕਟਰੂ ਬੱਛੂ, ਉਹਨਾਂ ਦੇ ਪੇਟ ਦੇ ਵਿੱਚ ਜਿਹੜੇ ਕੀੜੇ ਨੇ ਵੀਰੋ, ਉਹ ਮਾਰਨ ਵਾਸਤੇ ਇਹ ਯੂਜ਼ ਹੁੰਦਾ ਇਹ। ਇਹਦੀ ਡੋਜ਼ ਬੋਡੀ weight ਦੇ ਹਿਸਾਬ ਨਾਲ ਹੈ। ਜਿਹੜੀ ਡੋਜ਼ ਹੈ ਵੀਰੋ ਇਹਦੀ, ਇਹ ਬੋਡੀ weight ਦੇ ਹਿਸਾਬ ਨਾਲ ਹੈ। ਜਿਵੇਂ ਮੰਨ ਕੇ ਚੱਲੋ ਕਿ ਪੱਚੀ ਐਮ ਐਲ ਦੇਣਾ ਵੀਰੋ ਸੌ ਕਿਲੋ ਬੋਡੀ weight ਤੇ, ਇਹ ਬੋਡੀ weight ਦੇ ਹਿਸਾਬ ਨਾਲ ਦੇਣਾ ਆਪਾਂ ਨੇ ਵੀਰੋ, ਠੀਕ ਹੈ ਜੀ। ਤੇ ਦੂਜੀ ਚੀਜ਼ ਆ ਜਾਂਦੀ ਹੈ ਵੀਰੋ ਕਵਰ ਸੀ। ਜੇ ਤੁਹਾਡਾ ਜਾਨਵਰ ਛੋਟਾ, ਚਾਹੇ ਬੱਕਰੀ ਦਾ ਬੱਚਾ, ਚਾਹੇ ਕੁੱਤੇ ਨੇ, ਬਿੱਲੀ ਆ, ਖਰਗੋਸ਼ ਹੈ, ਚਾਹੇ ਕਟਰੂ ਬੱਛੂ ਛੋਟੇ ਨੇ, ਕਮਜ਼ੋਰ ਨੇ ਵੀਰੋ, ਉੱਥੇ ਤੁਸੀਂ ਉਹਦੀ ਹਾਈਟ ਵਾਸਤੇ, ਸਟਰੋਂਗ ਕਰਨ ਵਾਸਤੇ ਉਹਨੂੰ ਇਹ ਤੁਸੀਂ ਤਿੰਨ ਕੁ ਐਮ ਐਲ ਡੇਲੀ ਲਗਾਤਾਰ ਦੇ ਸਕਦੇ ਹੋ। ਇਹਦਾ ਵੀ ਰਿਜ਼ਲਟ ਵਧੀਆ। ਤੁਹਾਡੇ ਘਰਾਂ ਦੇ ਵਿੱਚ ਕੁੱਤੇ, ਬੱਕਰੀਆਂ ਦੇ ਛੋਟੇ ਬੱਚੇ ਜਾਂ ਬਿੱਲੀਆਂ, ਖਰਗੋਸ਼, ਛੋਟੇ ਜਾਨਵਰ ਨੇ ਜਿਹਦਾ ਵਜਨ ਪੰਜਾਹ ਕਿਲੋ ਤੋਂ ਘੱਟ ਹੈ, ਉਹਨਾਂ ਦੇ ਫਾਸਟ ਗਰੋਥ ਵਾਸਤੇ, ਹੱਡੀਆਂ ਮਜ਼ਬੂਤ ਵਾਸਤੇ ਵੀਰੋ ਇਹ ਤੁਸੀਂ ਸਪਲੀਮੈਂਟ ਦੇ ਸਕਦੇ ਹੋ। ਇਹਦੇ ਵਿੱਚ calcium, phosphorus, vitamin D three, B twelve ਹੈ। ਇਹ ਬੋਡੀ weight ਦੇ ਹਿਸਾਬ ਨਾਲ ਦੇਣਾ। ਪੰਜਾਹ ਕਿਲੋ ਤੋਂ ਘੱਟ ਹੈ ਵਜਨ ਵੀਰੋ, ਉੱਥੇ ਤੁਸੀਂ ਤਿੰਨ ਐਮ ਐਲ ਤੋਂ ਲੈ ਕੇ ਪੰਜ ਐਮ ਐਲ ਤੱਕ ਦੇ ਸਕਦੇ ਹੋ ਦੁੱਧ ਦੇ ਵਿੱਚ ਮਿਲਾ ਕੇ। ਅੱਗੇ ਆ ਜਾਂਦੇ ਵੀਰੋ ਅਲਬੋਮਾਰ। ਇਹ ਵੀਰੋ ਸ਼ਾਨਦਾਰ ਪ੍ਰੋਡਕਟ ਹੈ, ਬਹੁਤ ਚੱਲ ਰਿਹਾ। ਇਹ ਵੀ ਡੀਵਰਮਿੰਗ ਵਾਲਾ। ਜਿਵੇਂ ਤੁਹਾਡੇ ਘਰਾਂ ਦੇ ਵਿੱਚ ਕੋਈ ਵੀ ਜਾਨਵਰ ਹੈ, ਤੁਸੀਂ ਉਹਦੀ ਡੀਵਰਮਿੰਗ ਕਰਨੀ ਹੈ, ਇਹ ਬੋਡੀ weight ਦੇ ਹਿਸਾਬ ਨਾਲ ਲੱਗਦਾ ਵੀਰੋ। ਇਹ ਉਹਨਾਂ ਨੂੰ ਦੁੱਧ ਦੇ ਵਿੱਚ ਦੇ ਦਿਓ, ਚਾਹੇ ਉਹਨਾਂ ਨੂੰ ਕੋਈ ਫੀਡਿੰਗ ਦੇ ਵਿੱਚ ਦੇ ਦਿਓ। ਇਹ ਬੋਡੀ weight ਦੇ ਹਿਸਾਬ ਨਾਲ ਹੈ ਵੀਰੋ ਇਹਦੀ ਡੋਜ਼। ਛੋਟੇ ਜਾਨਵਰ ਦੀ ਡੋਜ਼ ਤਿੰਨ ਤੋਂ ਪੰਜ ਐਮ ਐਲ, ਦਸ ਦਸ ਐਮ ਐਲ ਦੇ ਵਿੱਚ ਵੀ ਹੈ। ਇਹ ਤੁਸੀਂ ਵੀਹ ਦਿਨ ਬਾਅਦ, ਪੱਚੀ ਦਿਨਾਂ ਬਾਅਦ, ਮਹੀਨੇ ਬਾਅਦ ਰਿਪੀਟ ਕਰ ਸਕਦੇ ਹੋ ਵੀਰੋ। ਅੱਗੇ ਆ ਜਾਂਦੀ ਹੈ ਬਰੋਟੋਨ। ਤੁਹਾਡਾ ਜਾਨਵਰ ਹੈ, ਚਾਹੇ ਛੋਟਾ ਚਾਹੇ ਵੱਡਾ, ਖਾਣੋਂ ਪੀਣੋਂ ਛੱਡ ਗਿਆ, ਜੁਗਾਲੀ ਕਰਨਾ ਛੱਡ ਗਿਆ, ਗੋਹੇ ਦੇ ਵਿੱਚੋਂ ਜਾਂ ਜੋ ਲੈਟਰਿਨ ਕਰਦਾ ਉਹ 'ਚ ਸਮੈਲ ਮਾਰ ਰਿਹਾ, ਕੀੜੇ ਆ ਰਹੇ ਨੇ ਵਿੱਚੋਂ, ਤਾਂ ਉੱਥੇ ਵੀਰੋ ਤੁਸੀਂ ਆਹ ਲੀਵਰ ਟੋਨਿਕ ਦੇ ਸਕਦੇ ਹੋ। ਇਹਦੀ ਵੀ ਡੋਜ਼ ਵੀਰੋ ਤਿੰਨ ਤੋਂ ਪੰਜ ਐਮ ਐਲ ਹੈ ਛੋਟੇ ਜਾਨਵਰ ਦੀ, ਜਿਹਦਾ ਵਜਨ ਵੀਹ ਤੋਂ ਪੰਜਾਹ ਕਿਲੋ ਦੇ ਵਿੱਚ ਹੈ।
ਅੱਗੇ ਆ ਜਾਂਦਾ ਵੀਰੋ ਬੋਵੀ ਟੌਪ ਸੀ ਜ਼ੈਡ ਐਸ। ਇਹ ਵੀਰੋ ਇੱਕ ਤਰ੍ਹਾਂ ਦਾ ਵਿਟਾਮਿਨ ਐਚ ਦਾ ਕੰਬੋ ਹੈ। ਇਹ ਤੁਸੀਂ ਵੀਰੋ, ਇਹ ਵੀ ਤੁਸੀਂ ਆਪਦੇ ਜਾਨਵਰਾਂ ਨੂੰ ਤੰਦਰੁਸਤ ਹੋਣ ਵਾਸਤੇ, ਉਹਨਾਂ ਦੇ ਬੋਡੀ ਵਿਕਾਸ ਵਾਸਤੇ, ਉਹਨਾਂ ਦੇ ਅਡਰ ਬਣਾਉਣ ਵਾਸਤੇ ਜਾਂ ਉਹਨਾਂ ਦੇ ਹੱਡੀਆਂ ਮਜ਼ਬੂਤ ਕਰਨ ਵਾਸਤੇ ਦੇ ਸਕਦੇ ਹੋ। ਇਹਦੀ ਵੀ ਵਧੀਆ ਰਿਕੁਆਇਰਮੈਂਟ ਹੈ। ਅੱਗੇ ਆਉਂਦਾ ਵੀਰੋ ਸੀ ਲਿਵ ਫੋਰਟ। ਇਹ ਵੀਰੋ ਇਹ ਵੀ ਲਿਵਰ ਟੌਨਿਕ ਇੱਕ, ਮਗਰ ਇਹਦੇ ਵਿੱਚ ਜਿਹੜਾ ਮਿਲਕ ਪ੍ਰੋਡਕਸ਼ਨ ਵਾਸਤੇ ਵੀ ਵਧੀਆ ਹੈ, ਕੈਲ ਕੈਲਸ਼ੀਅਮ ਵੀ ਇਹਦੇ ਵਿੱਚ, ਅਤੇ ਇਹਦੇ ਵਿੱਚ ਜਿਹੜੀ ਲੀਵਰ ਨੂੰ ਮਜ਼ਬੂਤ ਕਰਦੀਆਂ ਨੇ, ਤਾਕਤ ਦਿੰਦੀਆਂ ਨੇ ਵੀਰੋ, ਉਹ ਵੀ ਇਹਦੇ ਵਿੱਚ ਸ਼ਾਮਲ ਨੇ। ਤਾਂ ਅੱਜ ਦਾ ਜਿਹੜਾ ਟੋਪਿਕ ਸੀ ਵੀਰੋ, ਤੁਹਾਨੂੰ ਇਹ ਚੀਜ਼ਾਂ ਦੱਸਣ ਦੀ ਜਿਹੜੀ ਅੱਜ ਦਾ ਟੋਪਿਕ ਦੇ ਵਿੱਚ ਦੱਸਿਆ ਕਿ ਇਹਨਾਂ 'ਚ ਤੁਸੀਂ ਕੋਈ ਵੀ ਇੱਕ ਚੀਜ਼ ਲੈ ਕੇ ਆਪਦੇ ਛੋਟੇ ਜਾਨਵਰਾਂ ਦੀ ਕੇਅਰ ਕਰ ਸਕਦੇ ਹੋ। ਸਾਰੀਆਂ ਨਹੀਂ ਲੈਣੀਆਂ, ਕਈ ਮੇਰੇ ਵੀਰਾਂ ਨੂੰ ਨਹੀਂ ਮਿਲਦੀਆਂ, ਤਾਂ ਅੱਜ ਆਪਾਂ ਕੋਂਬੋ ਬਣਾ ਕੇ ਦੱਸਿਆ ਕਿ ਤੁਸੀਂ ਆਪਦੇ ਘਰਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਲੈ ਕੇ ਆਪਦੇ ਜਾਨਵਰਾਂ ਦੀ ਇਲਾਜ ਸੰਬੰਧੀ ਮੁੱਢਲੀ ਕੇਅਰ ਕਰ ਸਕਦੇ ਹੋ। ਜਿਹੜੇ ਮੇਰੇ ਵੀਰ ਇਹਨਾਂ 'ਚੋਂ ਕੋਈ ਵੀ ਚੀਜ਼ ਵਰਤਦੇ ਆ, ਪਲੀਜ਼ ਕਿਰਪਾ ਕਰਕੇ ਕਮੈਂਟ ਕਰਨ ਅਤੇ ਦੱਸਣ ਕਿ ਕਿਹੜੀ ਚੀਜ਼ ਕਿੰਨੀ ਕੁ ਬੈਸਟ ਹੈ, ਕਿੰਨਾ ਕੁ ਉਹਨਾਂ ਦੇ ਜਾਨਵਰਾਂ ਦਾ ਬੋਡੀ ਵਿਕਾਸ ਹੋਇਆ, ਕਿੰਨਾ ਕੁ ਉਹਨਾਂ ਦੀ ਜਾਨਵਰਾਂ ਦੀ ਗਰੋਥ ਬਣੀ ਹੈ, ਕਿੰਨਾ ਕੁ ਉਹਨਾਂ ਨੂੰ ਫਾਇਦਾ ਹੋਇਆ। ਇਹੋ ਜਿਹੀਆਂ ਜਾਣਕਾਰੀਆਂ ਆਪਣੇ ਪੇਜ 'ਤੇ ਵਾਧੂ ਪਈਆਂ ਨੇ। ਜਿਹੜੇ ਨਵੇਂ ਵੇਖ ਰਹੇ ਹੋ, ਪੇਜ ਨੂੰ ਲਾਈਕ ਕਰਕੇ ਸ਼ੇਅਰ ਕਰ ਲਿਓ, ਫੋਲੋ ਵੀ ਕਰ ਲਿਓ। ਧੰਨਵਾਦ ਮੇਰਾ ਵੀਰ।